ਪੜ੍ਹਨ ਨੂੰ ਕਹਿੰਦੇ ਸੀ ਤਾਂ ਉਦੋਂ ਬੰਕ ਮਾਰਦੇ ਸੀ, ਲੱਛਣ ਪੜ੍ਹਨ ਵਾਲੇ ਨਹੀਂ ਸੀ ਨਾ।
ਕਦੇ ਕਦੇ ਮੈਂ ਸੋਚਾਂ ਮੇਰੇ ਨਾਲ ਕੀ ਕੀ ਨਹੀਂ ਸੀ ਹੋਇਆ। ਔਰ ਭਈਆ ਜੀ, ਅਗਲੇ ਨੂੰ ਕਲਪਾ ਦੇਣਾ ਅੱਜ। ਤੇ ਰੱਖਾਂ ਰੱਖਾਂ ਨੀ। ਹੈਲੋ ਗਾਇਸ, ਕੀ ਹਾਲ ਚਾਲ ਨੇ? ਫਾਈਨੋ? ਨਹੀਂ ਤਾਂ ਮੇਰਾ ਮੋਰ ਬਣ ਜਾਣਾ ਈ। ਕੋਈ ਉਮੀਦ ਨਹੀਂ ਰੱਖਦਾ ਕੀ ਹੋਵੇ ਕੀ ਨਹੀਂ ਹੋਵੇ। I don't know, this is vlog I posted, I do not know, no no no.
ਤੁਸੀਂ ਸੁਧਰਦੇ ਕਿਉਂ ਨਹੀਂ ਹੈਗੇ? ਸੁਧਰਨ ਨੂੰ ਅਸੀਂ ਇਹੋ ਜਿਹਾ ਕੀ ਕਰਤਾ ਯਾਰ?
ਜੀ ਤੇ ਸ਼ਰਮ ਕਰ ਲੋ, ਇਦਾਂ ਦੇ ਗਾਣੇ ਬਣਾਏ ਆ।
ਬੂਲ ਨਹੀਂ ਕਟਾਉਣਾ, ਇਹਨੇ ਚਪੇੜੇ ਵੇਖੀ ਪੈਂਦੇ। ਹੁਣ ਤੂੰ ਕਟਾਈ ਖਬਾਲ ਨਾ, ਤੇਰੇ ਕੱਟਿਆਂ ਦਾ ਪਤਾ ਲੱਗਦਾ ਨਾ ਨਾ ਕੱਟਿਆਂ ਦਾ ਪਤਾ ਲੱਗਦਾ।
Okay, hi guys, welcome to back my new vlog. ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਨਾਲ ਉਮੀਦ ਕਰਦਾ ਸਾਰੇ ਠੀਕ ਹੋਵੋਗੇ। Welcome to our new vlog. So ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਸੈੱਟ ਹੋ, ਸਾਰੇ ਠੀਕ ਠਾਕ ਹੋ ਤੇ ਚੜ੍ਹਦੀ ਕਲਾ ਦੇ ਨਾਲ ਉੱਠ ਚੁੱਕੇ ਆ ਤੁਹਾਡੇ ਮਿੱਤਰ ਜੀ ਤੇ ਚਾਹ ਚੂ ਬਣਾ ਲਈਏ ਤੇ ਆਪਣੀ ਸੁਸਤੀ ਜੀ ਲਾ ਲਈਏ।
आ गया, मेरा नहीं आया भाई। अभी मेरा पासपोर्ट पेंडिंग है, पता नहीं आएगा पता नहीं ना।
ਕੀ ਹਾਲ ਚਾਲ ਹੈ ਮਿੱਤਰੋ? ਮੈਂ ਕਿਹਾ ਚਲੋ ਇਹ ਟਾਈਮ ਤਾਂ ਪਿਆ, ਅੱਜ ਤੜਕੇ ਮੈਂ ਉੱਠਿਆ ਤਾਂ ਸੀਗਾ ਯਾਰ, ਛੋਟੀ ਭੈਣ ਨੂੰ ਸਕੂਲੇ ਛੱਡਣਾ ਸੀਗਾ, ਕਿਤੇ ਲੇਟ ਨਾ ਹੋ ਜਾਵੇ, ਉਹਦੇ ਚੱਕਰ 'ਚ ਮੈਂ ਸੁੱਤਾ ਨਾ ਰਹਿ ਜਾ।
एम्बेसी में बोल रहे हैं कि कल या परसों पासपोर्ट आ जाएगा। बाकी मैंने बोला कि मेरे को कोरियर कर देना यार, अब मैं इतनी दूर थोड़ी आऊंगा, क्योंकि ये पासपोर्ट मैंने कलेक्ट करना था दिल्ली से, तो ये पटियाले से मेरे कार ड्राइवर करेंगे, तो ये मतलब जगसीर का पासपोर्ट ये ले लेते हैं।
ਅੱਜ ਦੇਖੋ ਘਰ ਦੇ ਹੈ ਨਹੀਂ, ਮੈਂ ਆਪ ਹੀ ਉੱਠ ਗਿਆ। ਪਤਾ ਨਹੀਂ ਕੀ ਮਤਲਬ ਜੇ ਨੀਂਦ ਹੀ ਆਪੇ ਖੁੱਲ ਗਈ ਬਿਨਾਂ ਅਲਾਰਮ ਤੋਂ। ਤੇ ਹੁਣ ਬੈਠਾ ਚਾਹ ਚੂ ਪੀ ਕੇ, ਆ ਪਈ ਆ ਚਾਹ, ਤੇ ਉਹ ਬਸ ਟੀਵੀ ਦੇਖ ਰਿਹਾ ਜੇ।
ये बोल रहा है कि अगर तेरा नहीं जाऊंगा, क्योंकि ये फर्स्ट टाइम ट्रैवल कर रहा है भाई।
ਮੈਂ ਟਾਈਮ ਲਗਭਗ ਜੇ 8:30 ਹੋਏ ਆ, 8:45 ਕੁ ਹੋਏ ਆ, 9, 9:30 ਦਾ ਸਕੂਲ ਲੱਗਣਾ, ਉਦੋਂ ਛੱਡ ਕੇ ਆਉਣਾ ਇਹਨੂੰ।
अब हम जा रहे हैं खालसा कॉलेज की ओर। पोलो ग्राउंड में भी आज शायद।
ਹੁਣ ਛੋਟੀ ਭੈਣ ਨੂੰ ਚੱਲਾ ਸਕੂਲੇ ਛੱਡਣ। ਟਾਈਮ ਹੋ ਗਿਆ ਨਾ 9:30 ਦਾ ਪੂਰਾ, 9:50 ਤੇ ਇਹਦੀ ਐਂਟਰੀ ਹੋਣੀ ਆ ਤੇ 9:30 ਨੂੰ ਉਹਨੂੰ ਪਹਿਲਾਂ ਐਂਟਰ ਕਰਵਾ ਦੇਣਾ ਸਕੂਲ 'ਚ। ਮਿੱਤਰੋ, ਸਕੂਲੇ ਛੱਡ ਕੇ ਆ ਚੁੱਕੇ ਆ। ਸਪੀਡ ਹੀ ਬਾਹਲੀ ਚੱਕੀ ਸੀ ਮੈਂ ਤਾਂ, ਮਿੰਟ 'ਚ ਛੱਡ ਵੀ ਆਂਦਾ। ਹੁਣ ਉਹਦਾ ਕੀ ਵਲੌਗ ਹੋਣਾ ਉੱਥੇ ਜਾ ਕੇ। ਉੱਤੋਂ ਸਾਲੀ ਹੁਣ ਸਿੰਗਲ ਪਾਈ ਆ ਹੁੱਡੀ, ਉਹ 'ਚ ਹੱਥ ਮੇਰਾ ਬਾਹਰ, ਮਤਲਬ ਹੱਥ ਸੌਰੀ, ਮਤਲਬ ਕੈਮਰਾ ਬਾਹਰ ਨਹੀਂ ਕੱਢ ਸਕਦਾ, ਠੰਡ ਬੜੀ ਲੱਗਦੀ ਆ ਵੀ। ਹੁਣ ਮੈਂ ਥੋੜਾ ਔਖਾ ਹੋ ਗਈ, ਚੱਲ ਮੈਂ ਕਿਹਾ ਬਣਾ ਲਈਏ ਯਾਰ। ਬਾਕੀ ਥੋੜਾ ਤੜਕੇ ਉੱਠਣ ਦਾ ਫਾਇਦਾ ਵਾ, ਤੜਕੇ ਮਜ਼ਾ ਆਉਂਦਾ ਉੱਠਣ ਦਾ ਯਾਰ, ਅੱਧੇ ਕੰਮ ਜਲਦੀ ਹੋ ਜਾਂਦੇ, ਨਿਪਟ ਜਾਂਦੇ ਆ। ਅੱਜ ਪਤਾ ਨਹੀਂ ਕਿਵੇਂ ਜਾਗ ਖੁੱਲ੍ਹ ਗਈ, ਅੱਗੇ ਤਾਂ ਮੇਰੀ ਜਾਗ ਵੀ ਨਹੀਂ ਖੁੱਲਦੀ ਇੰਨੀ ਇੰਨੀ ਛੇਤੀ। ਅੱਜ ਘਰ ਦੇ ਹੈ ਨਹੀਂ ਪਾਪੇ, ਮੇਰੀ ਜਾਗ ਖੁੱਲ੍ਹ ਗਈ, ਨਹੀਂ ਤਾਂ ਮੈਂ ਉੱਠਦਾ ਹੀ ਸਾਲਾ 10 ਕੁ ਵਜੇ, 10:30 ਵਜੇ ਹੁੰਦਾ ਨੇੜੇ ਤੇੜੇ ਲੇਟ। ਔਰ ਟਟੀਰੀ ਦੇਖੋ, ਤੁਸੀਂ ਦੇਖੀ ਆ ਟਟੀਰੀ? ਉਈ ਜਾਂਦੀ ਉੱਡਦੀ। ਲੋ ਮੇਰੀ ਮੰਮੀ ਸ਼੍ਰੀ ਨਾਲ ਮਿਲੋ।
ਹਾਂ, ਤਾਂ ਲੇਟ ਆਈ। ਹਾਂ, ਮੰਮੀ ਨੂੰ ਮਿਲੋ, ਮੰਮੀ ਨੂੰ ਫੁੱਲ ਲੱਗੇ ਆ।
ਮਾਤਾ ਸ਼੍ਰੀ ਧੁੱਪ ਸੇਕ ਰਹੇ ਨੇ, ਮੈਂ ਵੀ ਤਿਆਰ ਹੋ ਗਿਆ, ਡਰੈਸ ਸਾਰੀ ਪਾ ਲਈ ਆ। ਦਿਹਾੜੀ ਵਾਲੇ ਬੰਦੇ ਦਿਹਾੜੀ ਤੇ ਜਾਣਗੇ ਹੁਣ।
ਪੜ੍ਹਨਾ ਨਹੀਂ, ਲਿਖਣਾ ਨਹੀਂ, ਦਿਹਾੜੀਆਂ ਹੀ ਕਰਨੀਆਂ, ਪੜ੍ਹ ਲੈਂਦੇ ਉਦੋਂ। ਪੜ੍ਹਨ ਨੂੰ ਕਹਿੰਦੇ ਸੀ ਤਾਂ ਉਦੋਂ ਬੰਕ ਮਾਰਦੇ ਸੀ, ਲੱਛਣ ਪੜ੍ਹਨ ਵਾਲੇ ਨਹੀਂ ਸੀ ਨਾ।
ਘਰ ਦਾ ਪਿਆਰ।
ਹੁਣ ਦਿਹਾੜੀਆਂ ਹੀ ਕਰੇਂਗਾ, ਹੋਰ ਕੀ ਕਰੇਗਾ ਫਿਰ?
ਬਾਕੀ ਸਾਡਾ ਇਨਵਰਟਰ ਪਿੱਛੇ ਡਿਸਟਰਬ ਕਰ ਰਿਹਾ ਟੀ ਟੀ। ਲਾਈਟ ਗਈ, ਇਨਵਰਟਰ ਵੀ ਬੰਦ ਹੋ ਗਿਆ। ਵਾਲ ਕਟਾਉਣ ਵਾਲੇ ਮੰਮੀ, ਸੱਚੀ ਮਜ਼ਾਕ ਨਹੀਂ। ਆਹ ਦੇਖ ਤਾਂ ਲੋ।
ਨਹੀਂ ਕਟਾਉਣ ਵਾਲੇ ਤੇ ਕਟਾਉਣਾ ਕਿੱਦਾਂ ਹੁੰਦਾ? ਕੋਈ ਨਹੀਂ ਕਟਾਉਣਾ, ਜੂੜਾ ਰੱਖ, ਜੂੜਾ ਰੱਖ।
ਜਿੱਦਾਂ
ਪੱਗ ਬੰਨ੍ਹਣੀ ਸ਼ੁਰੂ ਕਰ, ਨਹੀਂ ਕਟਾਉਣੇ। ਪੱਗ ਬੰਨ੍ਹਣੀ ਸ਼ੁਰੂ ਕਰ ਲਾ, ਬਾਲ ਬੂਲ ਨਹੀਂ ਕਟਾਉਣੇ, ਨਹੀਂ ਚਪੇੜੇ ਵੇਖੀ ਪੈਂਦੇ।
ਠੀਕ ਆ,
ਹੁਣ ਤੂੰ ਕਟਾਈ ਖਾ ਬਾਲ, ਨਾ ਤੇਰੇ ਕੱਟਿਆਂ ਦਾ ਪਤਾ ਲੱਗਦਾ ਨਾ ਨਾ ਕੱਟਿਆਂ ਦਾ ਪਤਾ ਲੱਗਦਾ, ਜਲੂਸ ਕੱਢਿਆ ਹੁੰਦਾ, ਹੋਰ ਹੀ ਬਣ ਜਾਂਦਾ ਮੋਚੀ ਜਿਹਾ।
ਓਕੇ।
ਨਾ।
ਚਿਲ, ਚਾਹ ਆਰਾਮ ਨਾਲ ਪੀਦੀ ਹੈ, ਗਰਮ ਹੋ ਗਏ। ਨਹੀਂ ਚਾਹ ਗਰਮ ਆ, ਤੁਸੀਂ ਵੀ ਗਰਮ ਹੋ ਜਾਂਦੇ ਹੋ।
ਤੇ ਹਜਮ ਕਰਾਉਣ ਤੂੰ ਹੀ ਆਇਆ ਉੱਤੇ, ਫਿਰ ਮੈਂ ਤਾਂ ਉੱਤੇ ਸ਼ਾਂਤੀ ਨਾਲ ਪੀਣ ਆਈ ਸੀ। ਗੰਦ ਕਿਸੇ ਥਾਂ ਦਾ।
ਹੋਰ ਕੁਝ ਕਹਿਣਾ ਚਾਹੋਗੇ ਜੀ?
ਉਹ ਤੇਰਾ ਪਿਓ ਆਵਾਜ਼ਾਂ ਮਾਰੀ ਜਾਂਦਾ, ਕੂਕਾਂ ਮਾਰੀ ਜਾਂਦਾ ਗਾ, ਉਹਨੂੰ ਹਟਾ ਲਾ ਜਾ ਕੇ।
ਆਹ ਦੇਖੋ ਜੀ, ਸਾਡਾ ਇਨਵਰਟਰ ਸਾਨੂੰ ਡਿਸਟਰਬ ਕਰ ਰਿਹਾ। ਕੀ ਹੋਇਆ ਬਾਊ, ਠੀਕ ਠਾਕ ਹੈ? ਬੰਦ ਕਰਕੇ ਚਲਾ ਦਿੰਦੇ ਆ। ਉਹ ਲਾਈਟ ਗਈ, ਨਾਲ ਇਨਵਰਟਰ ਵੀ ਟੀਂ ਟੀਂ ਕਰਨ ਲੱਗ ਗਿਆ, ਪਤਾ ਨਹੀਂ ਕਾਹਤੋਂ। ਓਏ ਯਾਰ, ਕਿੰਨੇ ਟਾਈਮ ਬਾਅਦ ਮੈਨੂੰ ਉਹ ਦਿਖਿਆ ਕਾਵਾਂ ਜਿਹਾ, ਉਹਨੇ ਸਾਲਾ ਉਦੋਂ ਹੀ ਉੱਡ ਗਿਆ। ਸੋਹਣਾ ਲੱਗਦਾ ਨਾ। ਚਲੋ ਯਾਰ ਚੱਲੀਏ, ਟਾਈਮ ਹੋ ਗਿਆ, let's go. ਮਿੱਤਰੋ, ਉਧਰ ਤਾਂ ਅੱਜ ਬੈਰੀਕੇਡ ਲੱਗੇ ਹੋਏ ਆ, ਰਾਹ ਬੰਦ ਕੀਤਾ ਹੋਇਆ ਯਾਰ, ਹੁਣ ਗੋਲ ਘੁੰਮ ਕੇ ਜਾਣਾ ਪੈਣਾ। ਲਓ ਜੀ, ਉਧਰੋਂ ਨਿਕਲ ਕੇ ਗੇਟ ਨੰਬਰ 2 ਤੋਂ ਆਪਾਂ ਇੱਧਰ ਆ ਚੁੱਕੇ ਸੀ। ਸਾਲਾ ਘੁੰਮ ਕੇ ਪੈ ਗਿਆ, ਵਾਟ ਜ਼ਿਆਦਾ ਸੀਗੀ ਥੋੜਾ ਜਿਹਾ, ਬਸ ਲੇਟ ਹੋ ਗਿਆ ਅੱਜ। ਲੱਗੀਆਂ ਤੇ ਕਟਿੰਗ ਦੀ, ਪੇੜ ਦੀ, ਟਰੀ ਦੀ ਕਟਿੰਗ ਦੇਖੋ ਕਿੰਨੀ ਘੈਂਟ ਆ। ਆਹ ਕੋਠੀ ਬੜੀ ਸੋਹਣੀ ਆ ਯਾਰ। ਕਿਪਸ ਮਾਰਕੀਟ ਆਇਆ ਜੀ ਸਾਹਮਣੇ, ਇਹਦੇ ਸਾਹਮਣੇ PVR ਮਾਲ ਆ ਜਾਂਦਾ ਵਾ ਆਪਣੇ ਸਾਹਮਣੇ। ਉਹ ਦੇਖੋ ਇੱਥੋਂ ਕਿੰਨਾ ਘੈਂਟ ਲੱਗਦਾ ਵਿਊ, ਸਿੱਧਾ ਰੋਡ ਤੇ ਆਪਣੇ ਸਾਹਮਣੇ ਮਾਲ PVR ਦੇਖੋ। ਸਾਈਕਲ ਦਾ ਵਧੀਆ, ਇੱਧਰ ਟ੍ਰੈਫਿਕ ਲੱਗਾ ਹੋ ਕੇ ਬੰਦਾ ਇੱਧਰ ਤਾਂ ਚੜਾ ਲੈਂਦਾ ਵਾ, ਸਿੱਧਾ ਹੀ ਪਾਰ ਆਰੋ ਪਾਰ। ਕਈਆਂ ਦੇ ਮੈਂ ਇੰਡੀਕੇਟਰ ਬੰਦ ਕਰਾ ਜਾਂਦਾ ਹੁੰਦਾ ਰਸਤੇ 'ਚ, ਮੈਨੂੰ ਬਹੁਤ ਬੰਦੇ ਟੱਕਰਦੇ। ਸਾਹਮਣੇ ਦੋ ਬੰਦੇ ਜਾ ਰਹੇ ਆ, ਪਹਿਲਾਂ ਪਿਛਲੇ ਦਾ ਬੰਦ ਕਰਾਇਆ, ਹੁਣ ਇਹਨਾਂ ਦੀ ਵਾਰੀ ਆ। ਉਹ ਜੀ ਕਹਿੰਦੇ ਦਿਹਾੜੀ ਵਾਲੇ ਬੰਦੇ ਦਿਹਾੜੀਆਂ ਤੇ ਜਾਣ ਲੱਗੇ। ਚਾਹ ਲੈਣ ਚੱਲਾਂ ਮੈਂ ਹੁਣ, ਕੈਟਲ ਧੋਣ ਲੱਗਾ ਵਾਂ। ਹੋ ਗਈ ਆਂਦੇ ਸਾਰੀ, ਹਜੇ ਆਂਟੀ ਆਈ ਨਹੀਂ ਸਫਾਈ ਵਾਲੀ, ਤੇ ਹੁਣ ਚਾਹ ਚੂ ਪੀਵਾਂਗੇ ਤੇ ਪਰੌਂਠਾ ਖਾਵਾਂਗੇ, ਕਿਉਂਕਿ ਘਰੇ ਹਜੇ ਰੋਟੀ ਪਾਣੀ ਦਾ ਪ੍ਰੋਗਰਾਮ ਜਦੋਂ ਬਣ ਰਿਹਾ ਸੀ ਮੈਂ ਨਿਕਲ ਚੁੱਕਾ ਸੀਗਾ। ਨਿਕਲ ਤਾਂ ਚੁੱਕਾ ਸੀਗਾ, ਮੈਂ ਲੇਟ ਨਾ ਹੋ ਜਾਵਾਂ, ਮੈਂ ਤਾਂ ਨਿਕਲ ਚੁੱਕਾ ਸੀਗਾ। ਸੋ ਬਾਕੀ ਅੱਜ ਦੇਖਦੇ ਹਾਂ ਕੋਈ ਉਮੀਦ ਨਹੀਂ ਰੱਖਦਾ ਕੀ ਹੋਵੇ ਕੀ ਨਹੀਂ ਹੋਵੇ। I don't know, this is vlog I posted, I not do not know, no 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 भाई, मुझे नहीं पता ये ब्लॉग मैं पोस्ट करूँगा या नहीं करूँगा, क्योंकि अगर कुछ अच्छा हुआ तो मैं पोस्ट कर दूंगा। वैसे मैं पंजाबी का तो बोलता, वैसे मैं हिंदी का तो बोल रहा, ਮਤਲਬ ਮੈਨੂੰ ਨਹੀਂ ਪਤਾ ਜੇ ਕੋਈ ਚੰਗਾ ਹੋਇਆ ਤਾਂ ਪੋਸਟ ਆ ਜਾਊਗਾ, ਨਹੀਂ ਤਾਂ ਨਹੀਂ। ਮੇਰੀ ਜਾਨ ਲਾਲਾ ਜੀ, ਇਹ ਗੱਲ ਗਲਤ ਹੈ, ਜਦੋਂ ਦੇਖਾਂ ਕੜੀ ਬਣਦੀ ਹੁੰਦੀ ਆ। ਪਰਸੋਂ ਵੀ ਕੜੀ ਸੀ, ਅੱਜ ਵੀ ਕੜੀ ਆ। ਸਾਡੀ ਸੰਗਤ ਨੇ ਕਹਿਣਾ ਕੀ ਗੱਲ ਇੱਥੇ ਲੰਗਰ ਖੋਲਿਆ, ਜਦੋਂ ਦੇਖਾਂ ਭਾਵੇਂ ਕੜੀ ਹੁੰਦੀ ਵੀਡੀਓ ਦੇ ਵਿੱਚ। ਮਿੱਤਰੋ, ਇੱਕ ਆਪਾਂ ਕਰਾ ਲਏ ਦੋ ਪਰੌਂਠੇ ਆਰੇ ਮੇਰੇ ਹੱਥ 'ਚ, ਉਹ ਨਹੀਂਗੇ, ਉਹ ਤਾਂ ਬਣਦੇ ਪਏ ਆ। ਤੇ ਬਾਕੀ ਇਸ ਤੇ ਭਾਈ ਆਲੂ ਕੱਟਣ ਲੱਗੇ ਹੋਏ ਆ ਤੇ ਉਸਤਾਦ ਰੋਟੀਆਂ ਲਾਉਣ ਲੱਗਾ ਹੋਇਆ ਵਾ। ਆਪਾਂ ਜਾਣ ਦੀ ਤਿਆਰੀਆਂ ਦੇ ਵਿੱਚ ਆ, ਬਸ ਚੱਲਦੇ ਆ। ਕਦੇ ਕਦੇ ਮੈਂ ਸੋਚਾਂ ਮੇਰੇ ਨਾਲ ਕੀ ਕੀ ਨਹੀਂ ਸੀ ਹੋਇਆ। ਔਰ ਭਈਆ ਜੀ ਨਮਸਤੇ, ਕੈਸੇ ਹੋ ਜੀ? ਮੈਂ ਗੱਲ ਕੀ ਕਹਿ ਰਿਹਾ ਸੀਗਾ? ਹਾਂ, ਕਦੇ ਕਦੇ ਮੈਂ ਸੋਚਾਂ ਮੇਰੇ ਨਾਲ ਕੀ ਕੀ ਨਹੀਂ ਹੋਇਆ, ਅੱਜ ਉਹ ਬੰਦਾ ਚੇਤੇ ਆਂਦਾ ਕਿੱਥੇ ਬਹਿ ਬਹਿ ਉਹ ਰੋਇਆ। ਬਾਈ ਗੱਲ ਜੀ ਬਣਾਈ ਸੀ ਸਾਲੀ, ਅੱਧੀ ਵਿੱਚ ਭੋਰਤੀ, ਮੈਂ ਗੱਲ ਹੀ ਭੁੱਲ ਗਿਆ, ਕੋਈ ਪ੍ਰੋਪਰ ਯਾਦ ਨਹੀਂ ਆ ਰਹੀ। ਉਹ ਜੀ ਗਰਮ ਗਰਮ ਪਰੌਂਠੇ ਨਾਲ ਵੇਰਕਾ ਦੀ ਡੁਪਲੀਕੇਟ ਬਟਰ, ਹੁਣ ਤਾਂ ਅਸਲੀ ਆਂਦੀ ਨਹੀਂ ਯਾਰ, ਕਿੱਥੇ ਮਿਲਦੀ ਉਹ? ਯੋ ਮੈਨ। ਸੋ ਹਾਂਜੀ ਮਿੱਤਰੋ, ਅੱਜ ਤੁਹਾਨੂੰ ਮੈਂ ਕੋਈ ਆਇਆ ਤਾਂ ਨਹੀਂ? ਨਹੀਂ, ਕੋਈ ਨਹੀਂ ਹੈਗਾ। ਸੋ ਹਾਂਜੀ ਮਿੱਤਰੋ, ਮੈਂ ਅੱਜ ਦੱਸ ਰਿਹਾ ਸੀਗਾ ਮੇਰਾ ਅੱਜ ਕਾਫੀ ਹੀ ਦਿਲ ਬਾਗੋ ਬਾਗ ਏ ਤੇ ਉਸ ਹਿਸਾਬ ਦੇ ਨਾਲ ਅੱਜ ਬੂਟੇ ਗਿਲੇ ਹੋਏ ਆ ਯਾਰ ਦੇ, ਪਤਾ ਨਹੀਂ ਕਿਸ ਗੱਲੋਂ, I don't know, but ਅੰਦਰੋਂ ਅੰਦਰ ਐਕਸਾਈਟਮੈਂਟ ਪੂਰੀ ਆ। ਤੇ ਅੱਜ ਆਪਾਂ ਇਦਾਂ ਦੀਆਂ ਕੁਝ ਹਰਕਤਾਂ ਕਰਾਂਗੇ ਨਾ ਕਿ ਅਗਲੇ ਨੂੰ ਕਲਪਾ ਦੇਣਾ, ਅੱਜ ਕਲਪਾ ਦੇਣਾ ਪੂਰਾ ਕਲਪਾ। ਤੇ ਬਾਕੀ ਹਜੇ ਗਾਹ ਪੂਰਾ ਪਾ ਰਹੇ ਆ, ਕੈਟਾ ਧੋ ਗਿਆ ਯਾਰ, ਹੋਰ ਕੁਛ ਨਹੀਂ। ਮੈਂ ਕਿਹਾ ਚੱਲ ਮਿੱਤਰਾਂ ਨਾਲ ਗੱਲਬਾਤ ਕਰ ਲਈਏ। ਤੇ ਬਾਕੀ ਅੱਜ ਮੇਰੇ 'ਚ ਮਤਲਬ ਬਹੁਤ ਹੀ ਐਕਸਾਈਟਮੈਂਟ ਆਈ ਹੋਈ ਆ, ਆਪਣੇ ਆਪ 'ਚ ਖੁਸ਼ ਬਹੁਤ ਆ। ਪੁੱਠੀਆਂ ਸਿੱਧੀਆਂ ਹਰਕਤਾਂ ਹੋ ਰਹੀਆਂ ਨੇ, I don't know ਮੈਂ ਕੀ ਕੀ ਕਰੂੰਗਾ, I don't know ਮੈਂ ਕੀ ਨਹੀਂ ਕਰੂੰਗਾ, ਉਮੀਦ ਨਹੀਂ ਕਰਦਾ, ਦੇਖਦੇ ਹਾਂ, ਠੀਕ ਆ। ਸੀ you, okay. ਰੱਖਾਂ ਰੱਖਾਂ ਨੀ। ਹੈਲੋ ਗਾਇਸ, ਕੀ ਹਾਲ ਚਾਲ ਨੇ? ਫਾਈਨੋ ਓਕੇ ਰਿਪੋਰਟਾਂ ਨੇ। ਪਤਾ ਨਹੀਂ ਕਿਹੜਾ ਭੂਤ ਨਹੀਂ ਤਾਂ ਭੂਤ ਚੜ ਜਾਂਦਾ ਮੈਨੂੰ, ਮੈਂ ਕੈਮਰਾ ਲੈ ਕੇ ਕੀ ਪੁੱਠੀਆਂ ਸਿੱਧੀਆਂ ਹਰਕਤਾਂ ਕਰਦਾ। ਕੁਛ ਨਹੀਂ ਮੇਰੇ ਵੀਰੋ, ਮੇਰੇ ਭੈਣ ਭਰਾਵੋ, ਤੇ ਵੈਦਰ ਚੈੱਕ ਕਰੋ, ਬਹੁਤ ਵਧੀਆ ਵਾ। ਕੱਲ ਹੈਗੀ ਆ ਬਸੰਤ, ਬਸੰਤ ਤੇਰੇ ਯਾਰ ਨੇ ਲਾਉਣੀ ਆ ਪੂਰੀ ਚੰਟ। ਗੱਲ ਜੀ ਨਹੀਂ ਬਣੀ, ਬਣਾਉਣੀ ਨਹੀਂ ਆਉਂਦੀ ਕਦੇ ਵੀ। ਤੇ ਕੱਲ ਹੈਗੀ ਬਸੰਤ, ਗੱਟੂ ਲੈਣ ਜਾਣਾ ਬਿਜੋਏ ਤੋਂ ਰਾਤ ਨੂੰ ਹੀ। ਪਾਰਥ ਆਇਆ ਹੋਇਆ, ਵੈਸੇ ਤਾਂ ਪਾਰਥ ਹਜੇ ਬਿਜ਼ੀ ਆ, ਉਹਦਾ ਫੰਕਸ਼ਨ ਵਗੈਰਾ ਕੱਲ ਉਧਰ ਵਿਅਸਤ ਆ। ਤੇ ਬਾਕੀ ਮੈਂ ਸੋਚਿਆ ਪਤੰਗ ਉਡਾ ਲਈਏ, ਪਿਛਲੀ ਵਾਰ ਨਹੀਂ ਉਡਾਏ ਸੀ, ਪਿਛਲੀ ਵਾਰ ਘੰਟੇ ਦਾ ਹੀ ਵਲੌਗ ਕਰਦਾ ਰਹਿ ਗਿਆ ਸੀ ਮੈਂ, ਤੇ ਇਸ ਵਾਰ ਪਤੰਗ ਉਡਾਊਂਗਾ। ਤੁਹਾਡੇ ਯਾਰ ਨੇ ਇੱਕ ਵੀ ਪਤੰਗ ਨਹੀਂ ਉਡਾਇਆ ਸੀ ਪਿਛਲੀ ਵਾਰ, ਸੋ ਇਸ ਵਾਰ ਮੈਂ ਕਿਹਾ ਇੱਕ ਅੱਧਾ ਤਾਂ ਉਡਾਉਣਾ ਬਣਦਾ। ਹੁਣ ਗੱਟੂ ਲੈਣ ਜਾਊਂਗਾ ਰਾਤੀ, ਡੋਰ ਡੂਰ ਹੈ ਨਾ, ਤੇ ਪਤੰਗ ਵੀ ਦਮਨ ਤੋਂ ਲੈਣੇ ਆ। ਬਾਕੀ ਚੈੱਕ ਕਰੋ, ਠੀਕ ਠਾਕ ਹੀ ਤੁਹਾਡੇ ਯਾਰ ਬੇਲੀ, ਠੀਕ ਹੈ ਨਾ? ਓਕੇ ਰਿਪੋਰਟਾਂ ਨੇ।
ਵਾਲ ਬੂਲ ਵੱਡੇ ਹੋ ਗਏ, ਕਟਵਾਣੇ ਨਹੀਂ। ਮੰਮੀ ਨੇ ਕਿਹਾ ਸੀ ਪੱਗ ਬੰਨ੍ਹਣੀ ਸ਼ੁਰੂ ਕਰ ਦੇ, ਤੇ ਹੁਣ ਤੋਂ ਆਪਾਂ ਪੱਗ ਬੰਨਾਂਗੇ। ਹੁਣ ਲੁੱਕ ਵਧੀਆ ਹੋਊਗੀ, ਨਾਲੇ ਥੋੜੀ ਰਿਸਪੈਕਟ ਮਿਲੂਗੀ। ਸਰਦਾਰ ਜੀ ਜੀ ਕਹਿ ਕੇ ਗੱਲ ਹੋਇਆ ਕਰੂਗੀ, ਜੀ ਕਹਿ ਕੇ। ਜਾਣੀ ਪਾਉਂਦੀ ਭੰਗੜਾ ਅੰਗਰੇਜ਼ੀ ਬੀਟ ਤੇ। ਸ਼ਰਮ ਕਰ ਲਓ, ਇਦਾਂ ਦੇ ਗਾਣੇ ਬਣਾਏ ਆ ਜਿਨ੍ਹਾਂ ਨੇ, ਮਾਂ ਭੈਣ ਬਦਨਾਮ ਕਰਦੇ ਹੋ ਤੁਸੀਂ ਲੋਕਾਂ ਦੀ। ਸ਼ਰਮ ਕਰ ਲਓ ਸਾਲਿਓ, ਸ਼ਰਮ। ਚਿਕਨਾ ਮੁੰਡਾ, ਆਏ ਹਾਏ।
दाढ़ी बना दिया ना।
हाँ, सही लग रहे हो, मस्त क्लीन शेप।
साफ है।
बड़ी देर बाद बस इतना कि सिर खाली हो रहा है यार। ये सारी चीज ਅੰਗਰੇਜ਼ੀ ਬੀਟ ਤੇ ਮੈਂ ਕੁਝ ਗਾਣੇ ਸੁਣਦਾ ਪਿਆ, ਅੱਗੇ ਹਰਿਆਣਵੀ ਸੁਣ ਰਿਹਾ ਵਾਂ। ਤੇ ਉਹ ਤਾਂ ਛੱਡੋ, ਬਾਕੀ ਇਹਨੂੰ ਛੱਡੋ, ਕਲੀਅਰ ਕਰੋ ਕੈਚ। ਕੱਲ ਦੀ ਗੱਲ ਕਰਦੇ ਆ। ਕੱਲ ਹੈਗੀ ਆ ਬਸੰਤ, ਤਾਂ ਮੈਂ ਇੰਨਾ ਅਨਲੱਕੀ ਬੰਦਾ ਕਿ ਕੱਲ ਬਾਰਿਸ਼ ਵੀ ਹੈਗੀ ਆ ਤੇਜ਼, ਪੂਰਾ ਦਿਨ ਮੀਂਹ ਵੀ ਪਏਗਾ, ਹਨੇਰੀ ਝੱਖੜ ਵੀ ਪੂਰਾ ਵਾ। ਮੈਂ ਵੈਦਰ ਦਾ ਸਾਈਡ ਤੇ ਲਾ ਦੇਣਾ ਇੱਥੇ ਸਾਈਡ ਤੇ ਵੈਦਰ, ਤੇ ਤੁਸੀਂ ਚੈੱਕ ਕਰ ਸਕਦੇ ਹੋ ਵੈਦਰ ਦਾ ਕੀ ਹਾਲ ਹੋਣਾ ਹੈ। ਕੱਲ 23 ਤਰੀਕ ਆ। ਪਾਰਥ ਵੀ ਇੱਥੇ ਸੀਗਾ। ਸੋਚਿਆ ਸੀ ਮੈਂ ਗੱਟੂ ਬਿਜੋਏ ਤੋਂ ਜਾਂਦੇ ਹੋਏ ਗੱਟੂ ਵੀ ਫੜਨਾ ਸੀਗਾ, ਦਮਨ ਤੋਂ ਮੈਂ ਪਤੰਗ ਵੀ ਫੜਨੇ ਸੀਗੇ। ਜਾਂਦਾ ਹੋਇਆ ਸਾਰੀ ਤਿਆਰੀ ਕਰਕੇ ਗਿਆ ਸੀ। ਮਾਮੇ ਨੂੰ ਮੈਂ ਕਹਿਤਾ ਸੀਗਾ, ਮਾਮਾ ਤੁਸੀਂ ਲੇਟ ਜਾਇਓ, ਆਪਾਂ ਪਤੰਗ ਪਤੰਗ ਉਡਾ ਕੇ ਜਾਵਾਂਗੇ। ਬਟ ਸਾਰਾ ਹੀ ਪ੍ਰੋਗਰਾਮ ਉੱਤੇ ਮੀਂਹ ਨੇ ਪਾਣੀ ਫੇਰਤਾ। ਗੱਲਾਂ ਇਹ ਦੋ ਹੋ ਗਈਆਂ ਮੇਰੇ ਨਾਲ। ਸਾਲਾ ਪਿਛਲੀ ਵਾਰ ਮੈਂ ਪਤੰਗ ਨਹੀਂ ਉਡਾਏ ਸੀ, ਇਸ ਵਾਰ ਮੈਂ ਪਤੰਗ ਉਡਾਉਣ ਲੱਗਾ ਤਾਂ ਮਾਮਾ ਹੀਰ ਦਾ ਰੱਬ ਮੇਰੇ ਨਾਲ ਪਵਾੜੇ ਕਰ ਰਿਹਾ, ਇਹ ਵਾਲੇ ਧੱਕਾ ਕਰ ਰਿਹਾ ਰੱਬ ਬਈ, ਧੱਕਾ। ਤੇ ਬਾਕੀ ਹੁਣ ਚਾਹ ਚੂ ਪੀਣ ਆਇਆ, ਸਵੇਰ ਦੀ ਰੋਟੀ ਲੈ ਕੇ ਨਹੀਂ ਆਇਆ ਸੀਗਾ, ਹੁਣ ਰੋਟੀ ਖਾ ਰਹੇ ਹਾਂ। ਥੋੜੀ ਜੀ ਮਸਤੀ ਖੋਰ ਕਰਾਂਗੇ, ਮਸਤੀ ਮਤਲਬ ਕਿ ਸਮਝੋਗੀ ਬਸ ਅੱਤ ਚੁੱਕੀ ਹੈ, ਕਿਸੇ ਦੀ ਸੁਣਨੀ ਨਹੀਂ, ਪਰਵਾਹ ਨਹੀਂ ਕਰਨੀ। ਹੈ ਨਹੀਂ ਉਸਤਾਦ? ਇਹਨੂੰ ਪੁੱਛਦੇ ਹਾਂ। ਹੈ ਬਾਈ, ਤੈਨੂੰ ਕੋਈ ਮਤਲਬ ਜਿਵੇਂ ਆਪਾਂ ਕੁਛ ਆਪਣਾ ਮਸਤੀ ਕਰਦੇ ਹਾਂ, ਆ ਕੋਈ ਦੂਜਾ ਕੋਈ ਦੇਖੇ ਆਪਾਂ ਨੂੰ ਕੁਛ ਕਰੇ, ਆਪਾਂ ਨੂੰ ਪਰਵਾਹ ਵਾ?
ਹਾਂਜੀ। ਹਾਂਜੀ।
ਨਹੀਂ ਨਾ?
ਨੋ ਨੋ।
ਪਰਵਾਹ ਕਰਨੀ ਨਹੀਂ ਕਿਸੇ ਦੀ।
ਕਰਨੀ ਨਹੀਂ ਆਪਾਂ।
ਹਾਂ, ਬਸ ਮਸਤ ਆਪਣਾ ਮਸਤ ਰਹੋ, ਮਸਤੀ ਕਰੋ, ਫੁੱਲ ਇੰਜੋਏ ਕਰੋ।
ਜਾਂਦੀ ਹੈ ਜਾਏ ਤਾਂ ਹੋਰ ਸਹੀ। ਓਕੇ।
ਬਾਕੀ ਰੋਟੀ ਪਾਣੀ ਖਾ ਕੇ ਤੇ ਘਰੇ ਜਾ ਕੇ ਮਿਲਦੇ ਆ, ਠੀਕ ਆ?
ਬਿਲਕੁਲ ਭਾਈ।
ਜੀ ਮਿੱਤਰੋ, ਫਾਈਨਲੀ ਹੁਣ ਜਾ ਰਿਹਾ ਘਰ ਨੂੰ ਤੇ ਛੁੱਟੀ ਹੋ ਗਈ ਹੈ, ਤੇ ਜਾ ਕੇ ਤੁਹਾਨੂੰ ਮੌਸਮ ਬਾਹਰ ਦਿਖਾਣਾ ਕੱਲ, ਕੋਈ ਕੱਲ ਬਸੰਤ ਆ। ਅੱਜ ਵੈਦਰ ਬਹੁਤ ਹੀ ਖਤਰਨਾਕ ਆ। ਅੱਜ ਦੇ ਰਾਤੀ 1 ਵਜੇ ਮੀਂਹ ਪੈਣਾ ਸਟਾਰਟ ਹੋ ਜਾਏਗਾ। ਬਾਕੀ ਪੈਕ ਹੋ ਗਿਆ, ਰਸਤੇ 'ਚ ਮੀਂਹ ਪਿਆ ਤਾਂ ਮੈਂ ਕਿਹਾ ਕਵਰ ਆਪਾਂ ਵੈਸੇ ਵੀ ਤੂੰ ਨਾ ਉਹ ਆਪਣੀ ਰੇਨ ਕਿਹੜੀ ਹੁੰਦੀ ਆ, ਬਾਰਿਸ਼ ਬੁਰਿਸ਼ ਤੋਂ ਪਾਣੀ ਪੂਣੀ ਬਚਾ ਲੈਂਦੀ ਆ। ਸੈੱਟ ਆ। ਓਏ ਮਿੱਤਰੋ, ਹਨੇਰੀ ਚੱਲ ਪਈ ਆ, ਬੱਤੀਆਂ ਲਾਈਟ ਚਲੀ ਗਈ ਆ। ਬਾਕੀ ਤਾਂ ਨਿੱਕੀਆਂ ਮੋਟੀਆਂ ਇਨਵੇਟਰ ਤੇ ਜਗਦੀਆਂ ਪਈਆਂ। ਮਹੱਲੇ 'ਚ ਵੀ ਮਤਲਬ ਹਵਾ ਵੱਜੀ ਆ। ਹਨੇਰੀ ਚੱਲ ਪਈ ਆ, ਮੀਂਹ ਦਾ ਪੂਰੀ ਸੰਭਾਵਨਾ ਕਿ ਪੈ ਜਾਊਗਾ। ਨੈਟ ਤੇ ਤਾਂ 1 ਵਜੇ ਦੱਸਿਆ, ਬਾਕੀ ਰੱਬ ਦਾ ਕੋਈ ਪਤਾ ਨਹੀਂ ਕਦੋਂ ਛੱਡ ਦੇਵੇ। ਆਹ ਦੇਖੋ ਮਿੱਤਰੋ, ਕਿੰਨੀ ਹਵਾ ਤੇਜ਼ ਚੱਲਦੀ ਪਈ ਆ। ਰੋਡ ਤੇ ਦੇਖੋ ਕਿਵੇਂ ਪੱਤੇ ਉੱਡਦੇ ਆ, ਦੇਖ ਸਕਦੇ ਹੋ ਤੁਸੀਂ। ਦੇਖੋ ਬਾਈ ਦਾ ਸਮਾਨ ਖਿੱਲਰ ਗਿਆ।
ਦੇਖੋ ਬਈ ਹਨੇਰੀ ਨੇ ਕਿਆ ਹਾਲ ਕੀਤਾ ਵਾ। ਦੇਖੋ ਪੈਂਦੀ ਹੈ ਨਾ ਅੱਖਾਂ 'ਚ ਮਿੱਟੀ ਪੈ ਰਹੀ ਹੁਣ ਪੂਰੀ। ਉਸ ਤੋਂ ਪਹਿਲਾਂ ਘਰੇ ਪਹੁੰਚੇ, ਜੇ ਮੈਂ ਗਿੱਲਾ ਹੋ ਗਿਆ ਕੰਮ ਖਰਾਬ ਹੋ ਜਾਣਾ। ਪਰ ਇੰਨਾ ਕਿ ਕੱਲ ਦਾ ਹਾਲ ਬੁਰਾ ਹੋ ਗਿਆ ਯਾਰ। ਜਾ ਕੇ ਗੱਟੂ ਵੀ ਫੜਨੇ ਸੀ ਬਿਜੋਏ ਤੋਂ, ਪਤੰਗ ਵੀ ਲੈਣੇ ਸੀਗੇ, ਤੇ ਕੰਮ ਔਖਾ ਹੋ ਗਿਆ ਥੋੜਾ ਜਿਹਾ ਯਾਰ। ਸਾਰਾ ਮੌਸਮ ਦੇਖੋ, ਇਹਨੇ ਮੂਡ ਹੀ ਖਰਾਬ ਕਰਤਾ। ਕੱਲ ਦਾ ਮੈਨੂੰ ਹੋਪ ਸੀ ਮੈਂ ਪਤੰਗ ਉਡਾਊਂਗਾ, ਬਟ ਸਾਲਾ ਮੂਡ ਹੀ ਖਰਾਬ ਕਰਤਾ ਹੁਣ ਸਾਰਾ। ਆਪਾਂ ਪਹੁੰਚ ਗਏ ਹਾਂ ਬਿਜੋਏ ਦੇ ਘਰੇ। ਅੰਦਰ ਬੈਠਾ ਸੀ ਰਜਾਈ 'ਚ, ਥੋੜਾ ਕੱਢਿਆ, ਮੈਂ ਕਿਹਾ ਤੂੰ ਠੰਡ ਦੇਖ, ਤੂੰ ਵੀ ਮੌਸਮ ਦੇਖ, ਕਿਉਂਕਿ ਮੈਂ ਤਾਂ ਪੂਰਾ ਗਰਮ ਹੋਇਆ ਖੜਾ ਵਾਂ, ਪਸੀਨੋ ਪਸੀਨੀ ਹੋਇਆ ਖੜਾ ਵਾਂ। ਸਪੀਡ 'ਚ ਆਇਆ ਨਾ ਮੈਂ, ਲਗਭਗ ਮੈਨੂੰ ਅੱਧਾ ਘੰਟਾ ਲੱਗਦਾ ਹੁੰਦਾ ਐਤਕੀ, ਬਟ ਮੈਂ 25 ਮਿੰਟਾਂ 'ਚ ਆ ਗਿਆ। ਕਿਤੇ 30 ਮਿੰਟ ਤੇ ਕਿਤੇ 25 ਮਿੰਟ, ਬਹੁਤ ਫਰਕ ਆ। ਬਾਕੀ ਆਵੇ ਹਜੇ ਆ ਰਿਹਾ ਵਾ ਗੱਟੂ ਲੱਗੇ ਲਿਫਾਫੇ 'ਚ ਪਾਉਣ ਨੂੰ ਕਿਹਾ, ਕਿੱਟ ਮੈਂ ਲੈ ਕੇ ਨਹੀਂ ਆਇਆ ਸੀ ਤਾਂ ਕਰਕੇ। ਨਾ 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 ਨਾ, ਕੀ ਕਿਉਂ?
ਖਾਲੀ ਹੈਗਾ।
ਤੇਰੀ ਗੱਲ ਥੋੜੀ ਕਰ ਰਿਹਾ। ਚੱਲ ਐ ਮੈਂ ਤੈਨੂੰ ਸਵੇਰੇ ਕੱਲ ਦੇ ਦੇਣਾ, ਠੀਕ ਆ?
ਰੱਖ ਲਈ, ਕੋਈ ਨਹੀਂ।
ਨਾ ਨਾ, ਬਸ ਦਮਨ ਵਾਲਾ ਨਾ ਇਹ? ਇਹ ਦਮਨ ਵਾਲਾ।
ਹਾਂ, ਕਾਲਾ ਨਾ।
ਹਾਂ, ਬਸ ਠੀਕ ਆ, ਓਕੇ, thank you, okay.
ਕੋਈ ਮਿੱਤਰੋ, ਮੌਸਮ ਕਿੰਨਾ ਤੇਜ਼ੋ ਤੇਜ਼ੀ ਨਾਲ ਤੇ ਅਸਤੇ ਮਣੀ ਉਸਤਾਦ ਦੇਖੋ, ਮਤਲਬ ਹਨੇਰੀ ਚੱਲਦੀ ਪਈ ਆ, ਚਾਰੇ ਪਾਸੇ ਹਵਾ ਚੱਲਦੀ ਪਈ ਆ। ਬਾਕੀ ਮੈਨੂੰ ਬੜੀ ਗਰਮੀ ਲੱਗੀ ਹੁੰਦੀ ਹੈ, ਦੇਖੋ ਚੱਪਲਾਂ 'ਚ ਫਿਰਦਾ, ਸਿੰਗਲ ਆਹ ਪਾਈ ਆ, ਹੋਰ ਕੁਛ ਨਹੀਂ ਗਾ। ਪਤਾ ਨਹੀਂ ਕਿਉਂ I don't know. ਬਾਕੀ ਰੋਟੀ ਪਾਣੀ ਖਾਂਦੇ ਆ ਘਰੇ। ਦੱਸਾਂ 'ਚ ਕੀ ਬਣਿਆ? ਕਹਿੰਦੇ ਚਾਹ ਰਿੱਝੀ ਜਾ ਰਹੀ ਹੈ, ਚਾਹ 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 ਦੇ ਤਾਂ ਐਂ ਉੱਬਲ ਉੱਬਲ ਪੈਂਦੇ ਆ, ਕੀ ਦੱਸਾਂ ਹੁਣ ਮੈਂ ਯਾਰ। ਸਵੇਰੇ ਚਾਹ ਸਾਲੀ, ਦੁਪਹਿਰੇ ਚਾਹ, ਫਿਰ ਆਥਣੇ ਚਾਹ, ਛੱਡਣੀ ਪੈਣੀ ਆ। ਤੇਜ਼ਾਬ ਬਣਨ ਲੱਗ ਗਿਆ ਯਾਰ। ਫਿਰ ਵੀ ਥੋੜ੍ਹੇ ਕੁ ਦਿਨ ਜ਼ਿਆਦਾ ਚਾਹ ਹੋ ਗਈ ਨਾ ਅੱਜ ਕੱਲ੍ਹ ਮੇਰੀ, ਘਟਾਉਣੀ ਪੈਣੀ ਆ ਬਸ। ਕੋਈ ਨਾ, ਸੋਮਵਾਰ ਤੋਂ ਜਿੰਮ ਆ, ਖਾਣਾ ਪੀਣਾ ਥੋੜ੍ਹਾ ਨੋਰਮਲ ਕਰ ਦੇਣਾ, ਉਸ ਹਿਸਾਬ ਨਾਲ ਚੀਜ਼ਾਂ ਮੇਨਟੇਨ ਕਰ ਲੈਣੀਆਂ ਆਪਾਂ। ਚਲੋ ਚਾਹ ਦਾ ਬਾਣਾ ਪਵਾਤਾ, ਸੌਰੀ, ਚਾਹ ਰਜਾਤੀ ਰਜਾਤੀ। ਲੋ ਜੀ ਮਿੱਤਰੋ, ਅੱਜ ਬਣੇ ਆ ਗਾਜਰ, ਆਲੂ ਤੇ ਮਟਰ, ਨਾਲ ਤੰਦੂਰੀ ਫੁਲਕੇ। ਓ ਸੌਰੀ, ਹੁਣ ਸਹੀ ਆ। ਮਿੱਤਰੋ, ਮੌਸਮ ਦੇਖੋ ਯਾਰ, ਮੌਸਮ ਤੇ ਮੇਰਾ ਦਿਲ ਆ ਰਿਹਾ ਅੱਜ, ਬਹੁਤ ਹੀ ਵਧੀਆ ਮੌਸਮ ਹੈ। ਜਿਸ ਹਿਸਾਬ ਦੇ ਨਾਲ ਮਤਲਬ ਠੰਡੀ ਠੰਡੀ ਮਿਕਸ ਜਿਹੀ ਆ, ਜ਼ਿਆਦਾ ਗਰਮੀ ਵੀ ਨਹੀਂ ਹੈਗੀ, ਜ਼ਿਆਦਾ ਸਰਦੀ ਵੀ ਨਹੀਂ ਹੈਗੀ, ਬਸ ਇਹ ਨਾ ਰੋਮਾਂਟਿਕ ਜਿਹਾ ਮੌਸਮ ਹੋਇਆ ਪਿਆ ਵਾ। ਹਵਾ ਚੱਲਦੀ ਆ, ਓ ਹੋ ਹੋ ਹੋ, ਪੇੜ ਪੌਦੇ ਐ ਲਹਿਰਾਉਂਦੇ ਆ। ਤੇ ਹਜੇ ਤਾਂ ਟਟੀਰੀਆਂ ਟਰੀ ਟਰੀ ਕਰ ਰਹੀਆਂ, ਕਿਉਂਕਿ ਜਦੋਂ ਟਟੀਰੀਆਂ ਬੋਲਦੀਆਂ ਹੁੰਦੀਆਂ ਉਦੋਂ ਸਮਝੋ ਕਿ ਬਾਰਿਸ਼ ਆਣੀ ਆਣੀ ਆ। ਇਹ ਵੈਸੇ ਵੀ ਕਿਤਾਬਾਂ 'ਚ ਵੀ ਪੜ੍ਹਾਇਆ ਵਾ ਸਾਨੂੰ, ਤੇ ਵੈਸੇ ਵੀ ਨਿੱਕੇ ਹੁੰਦੇ ਦੱਸਦੇ ਆਏ ਆ ਕਿ ਜਦੋਂ ਟਟੀਰੀ ਮਤਲਬ ਜ਼ਿਆਦਾ ਬੋਲੇ, ਆਵਾਜ਼ਾਂ ਉਹਦੀਆਂ ਆਵੇ, ਤਾਂ ਸਮਝੋ ਅਗਲੇ ਦਿਨ ਮੀਂਹ ਪੈਣਾ ਵਾ।
ਤੁਸੀਂ ਵੀ ਸ਼ਾਇਦ ਪੜ੍ਹਿਆ ਹੋਊਗਾ ਇਹ ਚੀਜ਼ਾਂ, ਪਰ ਕਦੇ ਨੋਟਿਸ ਨਹੀਂ ਕੀਤੀਆਂ। ਨੋਟਿਸ ਕਰਿਆ ਕਰੋ, ਇਹ ਵੀ ਚੀਜ਼ਾਂ ਹੁੰਦੀਆਂ ਕਦੇ। ਉਹ ਮਿੱਤਰੋ, ਹੁਣ ਪੀਂਦੇ ਆ ਚਾਹ। ਮੌਸਮ ਵੀ ਬਹੁਤ ਵਧੀਆ ਯਾਰ। ਚਾਹ ਹੀ ਬੜੀ ਥੋੜੀ ਬਚ ਗਈ, ਹਿੱਸੇ ਨਿਕਲ ਗਏ ਨਾ, ਕਿਉਂਕਿ ਸਾਰਿਆਂ ਨੇ ਫੈਮਿਲੀ ਮੈਂਬਰਸ ਨੇ ਚਾਹ ਦੇ ਹਿੱਸੇ ਲੈ ਲਏ ਆ। ਬਾਕੀ ਹਜੇ ਕੀ ਗੱਲਾਂ ਕਰਨ ਲੱਗਾ ਸੀ ਮੈਂ, ਕੁਝ ਗੱਲ ਕਰਨ ਲੱਗਾ ਸੀ, ਚੇਤੇ ਆਈ ਸੀਗੀ। ਚਲ ਛੱਡੋ ਬਾਕੀ। ਤੇ ਹੁਣ ਇਸੇ ਵਲੌਗ ਨੂੰ ਇੱਥੇ ਖਤਮ ਕਰਦੇ। ਹੋਪਫੁਲੀ ਚੰਗਾ ਲੱਗਾ ਹੋਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਇਦਾਂ ਦੇ ਵਲੌਗ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੌਗ ਦੇ ਰਾਹੀਂ। So see you soon. Well, like and share ਜ਼ਰੂਰ ਕਰਕੇ ਜਾਇਓ। ਨੀਚੇ ਲਾਈਕ ਦਾ ਬਟਨ ਆ, ਘੰਟਾ ਦੱਬ ਜਿਓ, ਠੀਕ ਹੈ ਨਾ? Okay, bye.
ਜੋਗਾ ਹੋ ਗਿਆ ਐ, ਸਭ ਆਪੇ ਵੇਖ ਲੂੰ, ਆਪੇ ਫੂਕ ਦੂੰ ਕਮਾ ਕੇ, ਕੱਲਾ ਬਹਿ ਕੇ ਸੇਕ ਲੂੰ ਮੈਨੂੰ।